ਅੰਬਾਨੀ ਦਾ ਨਾਂ ਸੁਣਿਆ, ਅੰਬਾਨੀ ਦਾ? ਓਏ, ਅੰਬਾਨੀ ਦੇ ਮੁੰਡੇ ਦਾ ਵਿਆਹ ਸੀ ਗੋਲ ਗੱਪੇ ਜੇ ਦਾ, ਤੁਸੀਂ ਵੇਖਿਆ ਹੋਣਾ ਮੋਟੂ ਜਿਹਾ। ਉਹਦੇ ਵਿਆਹ ਤੇ ਮੇਰੇ ਕਲੇਜੇ 'ਚ ਰੁੱਗ ਭਰਿਆ ਗਿਆ, ਰੁੱਗ, ਮੇਰੀਆਂ ਚੀਕਾਂ ਨਿਕਲ ਗਈਆਂ। ਅੰਬਾਨੀ ਦੇ ਵਿਆਹ ਤੇ ਅੰਬਾਨੀਆਂ ਦੇ ਕੁੱਤੇ 5 ਕਰੋੜ ਦੀ ਕਾਰ ਤੇ ਗਏ। ਅੰਬਾਨੀਆਂ ਦੇ ਕੁੱਤਿਆਂ ਵਾਸਤੇ 5 ਕਰੋੜ ਦੀਆਂ ਕਾਰਾਂ ਅਡਾਨੀ ਤੇ ਅੰਬਾਨੀ ਦੇ। ਤੇ ਅੰਬਾਨੀ ਰਾਹੁਲ ਗਾਂਧੀ ਨੂੰ ਘਰੇ ਕਾਰਡ ਦੇਣ ਗਿਆ। ਪੱਤਰਕਾਰੋ, ਦੁਨੀਆ ਦਾ ਹਰ ਬੰਦਾ ਪਹੁੰਚਿਆ ਤਾਕਤਵਰ, ਅਮਰੀਕਾ ਦਾ, ਕੈਨੇਡਾ ਦਾ, ਆ ਨਰਿੰਦਰ ਮੋਦੀ ਉੱਥੇ ਤੁਰਿਆ ਫਿਰੇ, ਲੇਕਿਨ ਰਾਹੁਲ ਗਾਂਧੀ ਨੂੰ ਘਰੇ ਕਾਰਡ ਦੇਣ ਗਿਆ। ਸਾਡਾ ਲੀਡਰ ਉੱਥੇ ਗਿਆ ਨਹੀਂ ਵਿਆਹ 'ਚ। ਤੇ ਮੈਂ ਪੁੱਛਿਆ, ਬੇਬੇ ਸੁਣ, ਮੈਂ ਪੁੱਛਿਆ, ਮੈਂ ਕਿਹਾ, "ਕਿਉਂ ਨਹੀਂ ਗਏ?" कहता, "राजा, जिन्होंने मेरे देश के गरीबों का खून पसीने की कमाई लूट लूट कर देश के अमीर व्यक्ति बने हैं, मैं उनकी शादी पर नहीं जाऊंगा। मैं